ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਅੱਜਕੱਲ ਅਜਿਹੀਆਂ ਨੇ ਜੋ ਦਿਲੋਂ ਲੋਕ ਭਲਾਈ ਦਾ ਕੰਮ ਕਰਦੀਆਂ ਨੇ ਤੇ ਕੁਝ ਅਜਿਹੇ ਵੀਰ ਹੈ ਨੇ ਜੋ ਆਪਣੇ ਪੇਸ਼ੇ ਨੂੰ ਲੋਕ ਭਲਾਈ ਵਾਸਤੇ ਸਮਰਪਿਤ ਕਰ ਚੁੱਕੇ ਨੇ। ਬਟਾਲਾ ਤੋਂ ਅਜਿਹੇ ਹੀ ਇੱਕ ਡਾਕਟਰ ਨੇ ਜਿਨ੍ਹਾਂ ਨੇ ਹਮੇਸ਼ਾ ਲੋਕਾਂ ਨੂੰ ਸਹਾਇਤਾ ਦਿੱਤੀ ਹੈ, ਹਮੇਸ਼ਾ ਗਰੀਬਾਂ ਦਾ ਇਲਾਜ ਕੀਤਾ ਹੈ ਤੇ ਜੋ ਲੋਕਾਂ ਦੀ ਭਲਾਈ ਵਾਸਤੇ ਇੱਕ ਹਸਪਤਾਲ ਦਾ ਵੀ ਨਿਰਮਾਣ ਕਰ ਰਹੇ ਨੇ। ਪਰ ਹਰ ਚੰਗੇ ਕੰਮ ਵਿੱਚ ਆਖਿਰ ਰੋੜਾ ਕੌਣ ਅੜਾ ਸਕਦਾ ਹੈ? ਆਖਿਰ ਕੌਣ ਗਰੀਬਾਂ ਦੇ ਹੱਕ ਖਾ ਸਕਦਾ ਹੈ? ਆਖਿਰ ਕੌਣ ਬਿਨਾਂ ਮਤਲਬ ਤੋਂ ਕਿਸੇ ਨੂੰ ਪਰੇਸ਼ਾਨ ਕਰਕੇ ਜਾ ਸਕਦਾ ਹੈ? ਤੁਸੀਂ ਸੋਚ ਹੀ ਸਕਦੇ ਹੋ। ਆਓ ਤੁਹਾਨੂੰ ਵਿਖਾਉਂਦੇ ਹਾਂ ਕਿ ਇਸ ਹਸਪੀਟਲ ਦੇ ਵਿੱਚ ਆਖਿਰ ਅਜਿਹਾ ਕੀ ਹੋਇਆ ਕਿ ਡਾਕਟਰ ਸਾਹਿਬ ਨੂੰ ਵੀ ਗੁੱਸਾ ਚੜ ਗਿਆ ਤੇ ਉਹਨਾਂ ਨੇ ਲਾਈਵ ਹੋ ਕੇ ਅਸਲੀਅਤ ਦੱਸੀ ਕਿ ਉਹਨਾਂ ਦਾ ਕਸੂਰ ਕੀ ਹੈ।
ਹਾਂਜੀ ਵੀਰੋ, ਮੈਂ ਲਾਈਵ ਹੋਇਆ ਤੁਹਾਡੇ ਨਾਲ ਦੁਬਾਰਾ ਇੱਕ ਵਾਰ। ਇਹ ਐਸਐਚਓ ਸਾਹਿਬ ਨੇ ਇਹ ਭਾਜੀ ਗੱਡੀ ਸਿਟੀ ਥਾਣੇ ਚੋਂ ਸਾਡੇ ਹਸਪੀਟਲ ਗਏ ਔਰ ਦੋ ਉੱਥੇ ਲੋਕਾਂ ਨੂੰ ਚੁੱਕ ਲਿਆਏ ਨੇ। ਇਹ ਐਸਐਚਓ ਸਾਹਿਬ ਨੇ, ਇਹ ਰਵਿੰਦਰ ਸਿੰਘ ਐਸਐਚਓ ਸਾਹਿਬ ਨੇ। ਹੁਣ ਇਹਨਾਂ ਨੂੰ ਭਾਵੇਂ ਬੁਰਾ ਲੱਗਦਾ ਏ, ਪਰ ਅਸੀਂ ਆਵਾਮ ਨੇ ਆਪਣੀ ਗੱਲ ਰੱਖਣੀ ਹੁੰਦੀ ਆ ਲੋਕਾਂ ਸਾਹਮਣੇ ਆ। ਔਰ ਇਹਦੇ 'ਚ ਇਹ ਆ ਕਿ ਪੰਜਾਬ ਦਾ ਸਭ ਤੋਂ ਵੱਡਾ ਹਸਪੀਟਲ ਗਰੀਬਾਂ ਲਈ ਬਣ ਰਿਹਾ, ਔਰ ਇਹਨਾਂ ਲੋਕਾਂ ਨੇ ਬਣਾਉਣਾ ਕੀ ਹੈ? ਮਤਲਬ ਇਹਨਾਂ ਬਣਾਉਣਾ ਤੇ ਹੈ ਨਹੀਂ, ਤੇ ਉੱਤੋਂ ਮਤਲਬ ਅਸੀਂ ਨਹੀਂ ਗੱਡੀ ਜਾਂਦੇ ਭਾਜੀ, ਅਸੀਂ ਨਹੀਂ ਗੱਡੀ ਜਾਂਦੇ, ਸਾਡੇ ਉੱਤੋਂ ਦੀ ਲੈ ਜਾਓ ਕੱਢ ਕੇ, ਗੱਡੀ ਉੱਤੋਂ ਦੀ ਲੈ ਜਾਓ ਕੱਢ ਕੇ। ਇਹ ਹਾਲਾਤ ਨੇ ਵੀਰੋ, ਸਾਰਾ ਦਿਨ ਮਰੀਜ਼ਾਂ 'ਚ ਖੱਪ ਜੀਦਾ ਵਾ, ਇਹ ਲੋਕਾਂ ਨੂੰ ਸਲਾਹ ਦਿੰਦੇ ਨੇ।
ਨਹੀਂ ਨਹੀਂ, ਤੁਸੀਂ ਇਲੀਗਲ
ਇਹ ਮੇਰੇ ਹਸਪੀਟਲ ਦੇ ਵਿੱਚੋਂ ਬੰਦੇ ਚੁੱਕ ਲਿਆਏ ਨੇ। ਹਾਂਜੀ, ਔਰ ਹਸਪੀਟਲ ਉਹਨਾਂ ਬੰਦਿਆਂ ਦੀ ਮੈਂ ਤੁਹਾਨੂੰ ਇਹ ਕਹਿਣ ਦੇ ਬੰਦੇ ਬਿਠਾਏ, ਪੁੱਛੋ ਉਹਨਾਂ ਬੰਦਿਆਂ ਨੂੰ, ਜੇ ਤੁਸੀਂ ਸੱਚੇ ਜੇ ਤੇ ਆਓ 2 ਮਿੰਟ, ਜੇ ਤੁਸੀਂ ਸੱਚੇ ਜੇ ਤੇ ਆਓ। ਮੈਨੂੰ ਦੱਸੋ ਕਿ ਮੈਂ ਤੁਹਾਨੂੰ ਕੀ ਕਿਹਾ ਸੀਗਾ ਉੱਥੇ ਵੀ ਹਿਸਾਬ ਕਿਤਾਬ ਕਰਨਾ?
ਤੁਸੀਂ ਆਖਿਆ ਹਿਸਾਬ ਕਰਨਾ ਵੀ ਤੁਹਾਨੂੰ, ਤੁਸੀਂ ਗੱਲ ਮੈਂ ਸਾਡੇ ਤੇ ਲਾਤਾ ਸੀ, ਤੁਸੀਂ ਆਖਿਆ ਵੀ ਜਦੋਂ ਮੇਰਾ ਹਿਸਾਬ ਨਿਬੜੇਗਾ ਤੁਹਾਨੂੰ ਫਿਰ 420 ਦਾ।
ਮੈਂ ਹਿਸਾਬ ਕਿਤਾਬ ਕਲੀਅਰ ਕਰਨਾ, ਮੈਨੂੰ ਰੇਟ ਵਿੱਚ ਕੋਈ ਫਰਕ ਲੱਗ ਰਿਹਾ।
ਆਹੋ। ਸਾਨੂੰ ਉਹੀ ਫੜ ਕੇ
ਇਸ ਤੋਂ ਇਲਾਵਾ ਕੁਝ ਕਿਹਾ ਤੁਹਾਨੂੰ?
ਉਹੀ ਉੱਥੇ ਭਾਇਆ ਹੋਇਆ ਸੀ ਭਾਈ ਸਾਨੂੰ ਉੱਥੇ, ਬਸ ਹੋਰ ਤਾਂ ਕੁਝ ਨਹੀਂ।
ਤੁਹਾਨੂੰ ਮੈਂ ਕਿਹਾ ਕਿ ਮੈਂ ਤੁਹਾਨੂੰ ਮਤਲਬ ਵੀ ਮੈਂ ਆਪਣਾ ਹਿਸਾਬ ਕਿਤਾਬ ਕਲੀਅਰ ਕਰਨਾ ਤੁਹਾਡੇ ਨਾਲ।
ਉਹ ਵੀ ਗੱਲ ਕੀਤੀ ਸੀ ਨਾ, ਮੇਰੀ ਨਾ ਲਾਈਫ ਚ ਮੇਰੀ ਗੁੜੀਆ ਨੇ ਹਾਰਪਿਕ ਪੀ ਲਿਆ ਸੀ, ਮੈਂ ਨਾ ਥੋੜੀ ਦਿੱਕਤ ਆ ਰਹੀ ਸੀ।
ਨਹੀਂ ਨਹੀਂ, ਤੁਹਾਨੂੰ ਮੈਂ ਕੀ ਕਿਹਾ ਵੀ ਹਿਸਾਬ ਕਰਨਾ, ਉਹ ਹਿਸਾਬ ਤੇ ਅਸੀਂ ਕਰਨਾ ਹੀ ਹੈ ਨਾ, ਮਤਲਬ ਹਿਸਾਬ ਤੇ ਗੱਦਿਆਂ ਦਾ ਕਰਨਾ ਕਿ ਨਹੀਂ?
ਅਸੀਂ ਬੈਠੇ ਹਾਂ।
ਹਾਂਜੀ, ਇਹ ਕਿਸੇ ਕੰਪਨੀ ਕੋਲ ਗੱਦੇ ਲਏ ਗਏ ਤੇ ਉਹ ਹਿਸਾਬ ਕਿਤਾਬ 'ਚ ਫੇਰ ਆ ਗਿਆ ਔਰ ਪੁਲਿਸ ਮੇਰੇ ਹਸਪੀਟਲ 'ਚ ਗਈ ਆ। ਗਰੀਬ ਦੀਨ ਦੁਖੀ ਬੇਸਹਾਰੇ ਲੋਕਾਂ ਵਾਸਤੇ ਹਸਪੀਟਲ ਬਣਾ ਰਹੇ ਆ ਔਰ ਇਹ ਹਾਲਾਤ ਨੇ ਵੀਰਿਓ, ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਔਰ ਪੁਲਿਸ ਨੇ ਜਾ ਕੇ ਛਾਪਾ ਮਾਰਿਆ ਔਰ ਇਹ ਬੰਦੇ ਨਜਾਇਜ਼ ਚੁੱਕੇ ਨੇ।
ਮੇਰੀ ਗੱਲ ਸੁਣੋ, ਕਹਿੰਦੇ ਬਹਿ ਕੇ ਹਿਸਾਬ ਕਰ ਲਓ।
ਨਹੀਂ ਨਹੀਂ ਭਾਜੀ, ਸਾਡੇ ਹਸਪੀਟਲ ਤੋਂ ਆਉਣ ਦਾ ਮਤਲਬ ਇਹ ਅਸੀਂ ਕੋਈ ਚੋਰ ਆ, ਕੋਈ ਡਾਕੂ ਆ ਅਸੀਂ?
ਮਤਲਬ ਅਸੀਂ ਕੋਈ ਚੋਰ ਡਾਕੂ ਆ?
ਕਹਿੰਦੇ ਕਿ ਬਹਿ ਕੇ ਹਿਸਾਬ ਕਰ ਲਓ ਬੰਦਿਆਂ।
ਇੱਕ ਸਾਰਾ ਦਿਨ ਖੱਪ ਜੀਦਾ ਮਰੀਜ਼ਾਂ ਦੇ ਵਿੱਚ, ਉਲਟਾ ਇਹਨਾਂ ਨੂੰ ਸਗੋਂ ਸਾਨੂੰ ਆ ਕੇ ਸਗੋਂ ਸਨਮਾਨ ਕਰਨ ਦੀ ਬਜਾਏ ਆ ਗੱਡੀ ਥਾਣੇ ਦੇ ਬਾਹਰ ਖਿਲਾਰੀ, ਹਸਪੀਟਲ ਦੇ ਬਾਹਰ। ਇਹਨਾਂ ਦੇ ਮੁਲਾਜ਼ਮ ਸਾਡੇ ਕੋਲ ਇਲਾਜ ਕਰਾਉਂਦੇ ਨੇ, ਕਈ ਇਹਨਾਂ ਦੇ ਮੁਲਾਜ਼ਮ ਆਉਂਦੇ ਨੇ ਜਿਨ੍ਹਾਂ ਦੇ ਮੈਂ ਪੈਸੇ ਦੇ ਦੇ ਕੇ ਇਲਾਜ ਕਰਾਉਂਦਾ। ਔਰ ਇਹ ਵੀਰੋ, ਜੇ ਸਾਡੇ ਵਰਗੇ ਬੰਦਿਆਂ ਨਾਲ ਇਦਾਂ ਹੋਣ ਡਿਆ ਤੇ ਆਮ ਗਰੀਬਾਂ ਨਾਲ ਲੋਕ ਕੀ ਕਰਦੇ ਹੋਣਗੇ? ਮੈਂ ਤਾਂ ਵੀ ਭਾਈ ਸਾਹਿਬ, ਨਸ਼ਿਆਂ ਵਾਲਿਆਂ ਨੂੰ ਫੜੋ, ਜੇ ਕੁਝ ਕਰਨਾ ਤਾਂ ਨਸ਼ੇ ਤਸਕਰਾਂ ਨੂੰ ਫੜੋ ਜਾ ਜਾ ਕੇ।
ਹਲੋ ਵਿਜੇ ਭਾਜੀ, ਇੱਥੇ ਆਓ ਮਿੰਟੋ ਮਿੰਟੀ।
ਉਤਰੋ ਗੱਡੀ ਚੋਂ ਯਾਰ, ਉਤਰੋ ਗੱਡੀ ਚੋਂ, ਕੋਈ ਨਹੀਂ ਸਾਫ ਹੋ ਗਿਆ ਤੁਹਾਡੇ ਮਾਲਕ ਨਾਲ ਮੇਰੀ ਗੱਲ।
ਆ ਮੇਰੇ ਘਰ ਦੇ ਥੱਲੇ ਜਰਾ ਜਲਦੀ ਆਇਓ। ਗੁੱਗੂ ਵੀਰ ਦਾ ਯਾਰ, ਗੁੱਗੂ ਵੀਰ ਦਾ ਮੈਂ ਬੰਦਾ ਲੈ ਕੇ
ਆਓ ਸਾਡੇ ਸਾਹਮਣੇ ਆਓ ਮੇਰਾ ਵੀਰ,
ਆ ਇੱਥੇ ਮੇਰੇ ਘਰ ਦੇ।
ਕਰੋ ਤੁਸੀਂ ਤੁਹਾਡੇ ਮਾਲਕ ਨਾਲ ਮੇਰੀ ਗੱਲ ਨਹੀਂ ਕਰਾਓ, ਮੇਰੀ ਗੱਲ ਦੁਬਾਰਾ ਉਹਨਾਂ ਨਾਲ। ਸਾਡੀ ਗੱਲ ਅੱਧਾ ਘੰਟਾ ਪਹਿਲਾਂ ਹੀ ਹੋ ਗਈ ਆ ਤੁਹਾਡੇ ਨਾਲ, ਕੋਈ ਗੱਲ ਨਹੀਂ। ਇਹ ਵੀਰਿਓ ਹਾਲਾਤ ਨੇ, ਸਾਡਾ ਦੇਸ਼ ਆ। ਆਂਦੇ ਨੇ ਕਿ ਇੱਥੋਂ ਦੀ ਨਸ਼ਾ ਖਤਮ ਕਰਨਾ, ਇੱਥੋਂ ਦੀ ਕਰਪਸ਼ਨ ਖਤਮ ਕਰਨੀ ਆ। ਹੈ ਆ ਇਹ ਲੋਕ ਸਾਡੇ ਵਰਗੇ ਲੋਕਾਂ ਨੂੰ ਜੇ ਇਦਾਂ ਤੰਗ ਕਰਦੇ ਨੇ ਤੇ ਆਮ ਗਰੀਬਾਂ ਦਾ ਇੱਥੇ ਕੀ ਕਰਦੇ ਹੋਣਗੇ?
ਕੈਮਰੇ ਦੀ ਰਿਕਾਰਡਿੰਗ ਨਹੀਂ ਜਾਣ ਤੁਸੀਂ ਜਾਓ, ਤੁਹਾਨੂੰ ਕਿਹਨੇ ਰੋਕਿਆ?
ਹੈ ਆਹੋ, ਇਹ ਬਟਾਲਾ ਪੁਲਿਸ, ਬਟਾਲੇ ਪੁਲਿਸ ਦਾ ਮਤਲਬ ਇਹ ਹਾਲ ਆ।
ਉਹਨਾਂ ਨਾਲ ਹਿਸਾਬ ਕਰਨਾ ਵੀ ਨਹੀਂ ਉਹਨਾਂ ਨਾਲ। ਚਲੋ ਹਲੋ, ਹਾਂਜੀ ਹਾਂਜੀ, ਮੈਂ ਕਿਹਾ ਤੁਹਾਨੂੰ ਆਉਣਾ ਪੈਣਾ 5 ਮਿੰਟ।
ਹਾਂ,
ਆਓ ਆਇਓ, ਖਿੱਚ ਕੇ ਲੈ ਆਇਓ।
ਇਹ ਗੱਡੀ ਹੁਣ ਇੱਥੇ ਆਪਾਂ ਅੱਗਿਓਂ ਡੱਕੀ, ਸਾਡਾ ਹੱਕ ਬਣਦਾ ਵਾ, ਅਸੀਂ ਆਵਾਮ ਆ। ਕਰੋ ਇਹਨਾਂ ਨੇ ਜਿਹੜਾ ਮੇਰੇ ਤੇ ਪਰਚਾ ਕਰਨਾ ਕਰ ਦੇਣ। ਅੱਗੇ ਵੀ ਝੂਠੇ ਪਰਚੇ ਮੇਰੇ ਤੇ ਇਹਨਾਂ ਕਈ ਕੀਤੇ ਨੇ। ਇਹ ਹੁਣ ਆਓ ਵੀਰਿਓ, ਆਹ ਨਵਾਂ ਕਰਤੂਤ ਵੇਖੋ ਹੁਣ। ਆਹ ਦੇਖੋ, ਆਹ ਗੱਡੀ ਸਾਡੀ ਆ, ਆਹ ਮੇਰੇ ਜਿਹੜੇ ਸਟਾਫ ਮੈਂਬਰ ਨੇ ਉਹਨਾਂ ਦੀ ਗੱਡੀ ਆ, ਔਰ ਇਹਨੂੰ ਹੁਣ ਇਹਦੀਆਂ ਫੋਟੋਆਂ ਲਾਉਣ ਡਏ ਨੇ ਅਗਲੇ ਬੰਨਿਓ। ਆਹ ਫੋਟੋਆਂ ਲਾਉਂਦੇ ਪਏ ਨੇ। ਪਰਚਾ ਕਰਨਾ ਭਾਜੀ, ਪਰਚਾ ਇੰਨਾ ਟਾਈਮ ਤੇ ਲਾਉਂਦੇ ਜੇ ਕੱਟੋ ਪਰਚਾ। ਉਹ ਮੈਂ ਜਿਹਨਾਂ ਕੋਲੋਂ ਜਾਣ ਲਈ ਤਿਆਰ ਆ, ਇਹਨਾਂ ਪਰਚਿਆਂ ਲਈ ਵੀ ਸੱਚ ਦੀ ਖਾਤਰ ਮਰਨ ਲਈ ਤਿਆਰ। ਪੂਰੇ ਤਸਕਰਾਂ ਦੇ ਪੰਜਾਬ ਦੇ ਨਾਂ ਲਿਖੇ ਸੀਗੇ, ਉਜਾਗਰ ਕੀਤੇ ਸੀ, ਤੇ ਤੁਹਾਡੀ ਪੁਲਿਸ ਤੋਂ ਮੈਨੂੰ ਧਮਕੀਆਂ ਦਿੰਦੀ ਕਿਉਂ ਲਿਖਦਾ ਹੈਂ?
ਇਹਨੇ ਕੋਈ ਕਾਰਵਾਈ ਨਹੀਂ।
ਆਹ ਗੱਡੀ ਵਾਲੇ ਤੂੰ ਪਰੇ ਕਰ, ਫੌਜੀ ਕਿੱਥੇ ਆ?
ਆਪਾਂ ਬਹਿ ਕੇ ਹਿਸਾਬ ਕਰ ਲਈਏ।
ਆ ਗੱਡੀ ਅੱਗੇ ਪਰੇ ਕਰ ਲੈ ਯਾਰ, ਅੱਗੇ ਤੋਂ ਆਪਣੀ ਰਾਹ 'ਚ ਗੱਡੀ ਪਰੇ ਕਰ, ਉੱਥੋਂ ਜੋ ਮਰਜ਼ੀ ਕਰ ਫਿਰ।
ਇੱਧਰ ਕਰ ਲਓ। ਹਲੋ, ਹਾਂਜੀ ਉਤਾਰ ਵੀਰ। ਹਾਂਜੀ ਹਾਂਜੀ,
ਭਾਜੀ ਕੋਈ ਗੱਲ ਥੋੜਾ ਬਣਦੀ ਐ।
ਨਹੀਂ ਤੂੰ ਸਾਡਾ ਭਰਾ ਆ ਨਹੀਂ, ਉਹ ਤੇਰੀ ਸ਼ਾਬਾਸ਼, ਉਹ ਤੇਰੀ ਸ਼ਾਬਾਸ਼,
ਇੱਕ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਭੈਣ ਚੋ ਮਰੀਜ਼ਾਂ ਲਈ ਖਪਣ ਡਏ ਆ। 14 ਕਰੋੜ ਦਾ ਹਸਪਤਾਲ ਬਣਾਤਾ ਪੰਜਾਬ ਦਾ ਸਭ ਤੋਂ ਵੱਡਾ, ਫਿਰ ਵੀ ਤੁਸੀਂ ਲੋਕ ਸਾਨੂੰ ਏਦਾਂ ਪਰੇਸ਼ਾਨ ਕਰਦੇ ਜੇ।
ਤੇਰੀ ਸ਼ਾਬਾਸ਼। ਤੈਨੂੰ ਪਰੇਸ਼ਾਨ ਕਰਦੇ
ਮੇਰੇ ਉੱਥੇ ਸਟਾਫ ਮੈਂਬਰ ਨੇ, ਕੁੜੀਆਂ ਲੈਬ ਦੇ ਵਿੱਚ ਕੰਮ ਕਰਨ ਡੀਆਂ ਨੇ, ਉਹਨਾਂ ਵਿਚਾਰੀ ਕੀ ਉਹਨਾਂ ਦੇ ਅਸਰ ਆਏਗਾ? ਹੁਣ ਉੱਥੇ ਫੀਮੇਲ ਸਟਾਫ ਆ, ਕੁੜੀਆਂ ਨੇ, ਡਾਕਟਰ ਨੇ, ਉਹਨਾਂ ਡਾਕਟਰਾਂ ਤੇ ਕੀ ਅਸਰ ਹੋਇਆ ਹੋਏਗਾ?
ਤੈਨੂੰ ਰਹਿਣ ਦੇ, ਬੰਦ ਕਰ ਲੈ ਯਾਰ। ਵਿਜੇ ਭਾਜੀ ਆਜੋ ਆਜੋ।
ਉਹ ਕੋਈ ਨਹੀਂ, ਖੜੇ ਆ ਵੀ ਉਹ ਕਿਤੇ ਹਿਸਾਬ ਕਰਨ ਨੂੰ ਮੁੰਡੇ ਬੁਲਾਏ ਉਹ ਇਹਨਾਂ ਨੇ ਕਿਤੇ ਬਿਠਾ ਕੇ ਲਿਆਂਦੇ ਕਿਤੇ ਗੱਡੀ 'ਚ ਉਹਦੇ ਹਸਪੀਟਲੋਂ ਨਿਕਲ ਕੇ।
ਇਹ ਬੰਦੇ ਨੇ ਇੱਧਰ ਆਓ 2 ਮਿੰਟ ਵੀਰੇ, ਗੱਲ ਸੁਣੋ 2 ਮਿੰਟ। ਨਾ ਸਾਡੇ ਵੱਲ ਦੀ ਗੱਲ ਕਰਨੀ, ਨਾ ਤੁਸੀਂ ਕਿਸੇ ਦੀ ਗੱਲ ਕਰਨੀ, ਇੱਧਰ ਆ ਕੇ ਗੱਲ ਸੁਣੋ। ਗੱਦਿਆਂ ਦੇ ਵਿੱਚ ਹਿਸਾਬ ਕਿਤਾਬ ਹੋਇਆ ਸੀ ਨਾ ਕਿ ਪੈਸੇ ਦਾ ਫਰਕ ਨਿਕਲਣ ਡਿਆ।
ਰਵਿੰਦਰ ਐਸਐਚਓ ਨਵੇਂ ਆਏ ਨਾ, ਰਵਿੰਦਰਪਾਲ ਸਿੰਘ।
ਤੁਸੀਂ ਮੈਨੂੰ ਕਿਹਾ ਵੀ ਗੱਦੇ ਦਾਨ ਕਰਨੇ, ਮੈਂ ਕਿਹਾ ਵੀ ਯਾਰ ਦਾਨ ਕੀ ਕਰਨੇ, ਤੇ ਪੈਸੇ ਬੜੇ ਫਰਕ ਨਿਕਲੇ ਇੰਨਾ ਹੀ ਨਾ।
ਉਹ ਮੁੰਡੇ ਕੋਈ ਪਟਿਆਲੇ ਤੋਂ ਕੋਈ ਕੰਮ ਕਰਨ ਆਏ ਸੀ, ਉਹਨਾਂ ਨੇ ਕਿਤੇ ਬਹਿ ਹਿਸਾਬ ਕਰਨ ਦੇ ਹੋਣੇ ਆ ਤੇ ਇਹਨਾਂ ਨੇ ਬਿਠਾ ਲਿਆਂਦੇ।
ਤੁਹਾਨੂੰ ਮੈਂ ਕੀ ਕਿਹਾ ਵੀ ਹਿਸਾਬ ਕਿਤਾਬ ਕਲੀਅਰ ਕਰਕੇ ਜੋ ਹੋਏਗਾ ਮੈਂ ਕਿਰਾਇਆ ਤੱਕ ਵੀ ਦੇ ਕੇ ਭੇਜਾਂਗਾ, ਮੈਨੂੰ ਹਿਸਾਬ ਕਿਤਾਬ ਕਲੀਅਰ ਕਰ ਲੈਣ।
ਚੱਲ ਜਾਓ। ਤੁਸੀਂ ਇਹ ਗੱਲ ਕਹੀ ਸੀ, ਤੁਸੀਂ ਇਹ ਗੱਲ ਕਹੀ ਸੀ ਵੀ ਬਹਿ ਜਾਓ ਇੱਥੇ, ਵੀ ਇੱਥੇ ਜੇ ਤੁਹਾਡੇ ਤੇ 420 ਦਾ ਪਰਚਾ ਪੈ ਜਾਏਗਾ।
ਲੈ
ਪਾਜੇਗਾ ਮਤਲਬ ਵੀ ਉਹ ਪਾਵਾਂ ਨਹੀਂ, ਪਰਚਾ ਇਹਨਾਂ ਨੇ ਕਰਨਾ ਸੀ, ਇਹਨਾਂ ਕੋਈ ਜਾਣਾ ਸੀ ਅਸੀਂ। ਪਰ ਪਹਿਲਾਂ ਮੈਂ ਕਿਹਾ ਵੀ
ਨਹੀਂ ਸਰ, ਚਲੋ
ਉਹ ਯਾਰ ਚੱਲ
ਹਿਸਾਬ ਕਿਤਾਬ ਕਰਨਾ ਕਲੀਅਰ।
ਸਰ, ਅਸੀਂ ਮੈਂ ਤਾਂ ਮਾਲਕ ਨਾਲ ਵੀ ਗੱਲ, ਸਰ ਜੀ, ਮੈਂ ਮਾਲਕ ਨਾਲ ਵੀ ਗੱਲ ਕੀਤੀ, ਜੋ ਵੀ ਹਿਸਾਬ ਹੈਗਾ ਭਾਜੀ, ਗੁਰਤੇਜ ਭਾਜੀ ਨਾਲ ਹਿਸਾਬ ਕਰ ਲਓ ਆਪਣਾ ਜੋ ਵੀ ਹੈਗਾ।
ਕੋਈ ਵੀ ਬਹਿ ਆਪਣਾ ਬਹਿ ਕੇ ਕੋਈ ਜਿਹੜਾ ਹੱਲ
ਨਹੀਂ, ਤੁਹਾਨੂੰ ਮੈਂ ਕਿਹਾ ਨਹੀਂ ਕਿ ਹਿਸਾਬ ਕਿਤਾਬ ਕਲੀਅਰ ਕਰਨਾ ਪਹਿਲਾਂ।
ਭਾਜੀ, ਆਪਾਂ ਉਹੀ ਤਾਂ ਗੱਲ ਕਰ ਰਹੇ ਹਾਂ ਵੀ ਹਿਸਾਬ ਭਾਜੀ ਨਾਲ ਤਾਂ ਹੀ ਮੈਂ ਤੇਰੇ ਫੋਨ ਤੇ ਗੱਲ ਕਰ ਰਿਹਾ, ਮੈਂ ਕਿਹਾ ਭਾਜੀ ਦਾ ਹਿਸਾਬ ਨਹੀਂ ਭਾਜੀ, ਨਹੀਂ ਨਹੀਂ ਭਾਜੀ, ਨਹੀਂ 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 ਚਾਚੀ,
ਹੁਣ ਤੁਸੀਂ ਲੋਕਾਂ ਨੂੰ ਲੁੱਟੋਗੇ ਤੇ ਫਿਰ ਤੁਹਾਡੇ ਤੇ ਮਤਲਬ ਕੀ ਉੱਥੇ ਅਸੀਂ ਤੁਹਾਨੂੰ ਹਿਸਾਬ ਤੇ ਕਰਨਾ ਹੀ ਹੈ ਨਾ ਤੁਹਾਡੇ ਨਾਲ, ਹਨਾ?
ਕੋਈ ਵੀ ਕੰਮ ਹੈ ਯਾਰ ਤਰੀਕ, ਅਸੀਂ ਵੀ ਇੱਥੇ ਰਹਿਣਾ, ਤੂੰ ਵੀ ਇੱਥੇ ਰਹਿਣਾ।
ਕਿਹੜੀ ਫਰਮਾ ਤੁਹਾਡੀ, ਕੀ ਫਰਮਾ ਤੁਹਾਡੀ
ਭਾਈ ਟੀਜੀ ਫਰਨੀਚਰ ਆਈ, TG furniture Patiala.
ਹੈ? TG furniture Patiala, TG furniture ਵੀਰਿਓ ਪਟਿਆਲਾ। ਇਹ ਉਹਦੇ ਬੰਦੇ ਆਏ ਨੇ, 100 ਗੱਦਾ ਦਾਨ ਕਰਨ ਦੀ ਗੱਲ ਕੀਤੀ ਸੀ, ਪਰ ਇੱਧਰ ਹੁਣ ਤੁਸੀਂ ਦੇਖ ਲਓ ਕੀ ਹੋ ਰਿਹਾ ਹੈ। ਉੱਤੋਂ ਐਸਐਸਪੀ ਸਾਹਿਬ ਨੂੰ ਫੋਨ ਕਰਤਾ ਔਰ ਵੀ ਉਹ ਬੰਦੇ ਸਾਡਿਆਂ ਨੂੰ ਮਤਲਬ ਧੱਕੇ ਨਾਲ ਬਿਠਾ ਲਿਆ। ਇੱਕ ਬੰਦਾ ਰੋਜ਼ ਦਾ 3 ਲੱਖ ਰੁਪਈਆ ਵੰਡਣ ਡਿਆ ਸਮਾਜ 'ਚ, ਪਰ ਉਹ ਬੰਦਾ ਜਿਹੜਾ ਵਾ ਉਹ ਇੱਥੇ ਧੱਕੇ ਨਾਲ ਇਹਨਾਂ ਬੰਦਿਆਂ ਨੂੰ ਬਿਠਾ ਲਏਗਾ। ਔਰ ਇਹ ਜਿਹੜੇ ਅਫਸਰ ਨੇ, ਇਹਨਾਂ ਨੇ ਸਾਨੂੰ ਮਤਲਬ ਸਾਬਸ ਦੇਣੀ ਹੁੰਦੀ ਆ ਕਿ ਤੁਸੀਂ ਵਧੀਆ ਗਰੀਬਾਂ ਦੀ ਮਦਦ ਕਰਨ ਡੇ ਜੇ। ਇਹ ਇੱਥੇ ਆ ਕੇ ਗੱਡੀਆਂ 'ਚ ਮੇਰੇ ਹਸਪੀਟਲ 'ਚ ਜਾ ਕੇ ਉੱਥੇ ਕੁੜੀਆਂ ਦਾ ਸਟਾਫ, ਲੇਡੀ ਸਟਾਫ, ਡਾਕਟਰ ਸਾਰਿਆਂ ਦੇ ਸਾਹਮਣੇ ਗੱਡੀ ਦੇ ਵਿੱਚ ਬੰਦੇ ਬਿਠਾ ਕੇ ਆਉਂਦੇ ਨੇ।
ਨਹੀਂ ਹੁੰਦੇ ਅਸੀਂ ਤੇ ਹੁਣ ਵੀ ਕਹਿੰਦੇ ਵੀ ਤੇਰਾ ਕੰਮ ਬਹੁਤ ਵਧੀਆ। ਹੈਲੋ।
ਕਰ ਦੋ ਫਿਨਿਸ਼ ਤੁਸੀਂ।
ਗੁਰਪਿਆਰਿਓ, ਸਾਡੀ ਪੁਲਿਸ ਹੋਵੇ, ਪ੍ਰਸ਼ਾਸਨ ਹੋਵੇ ਜਾਂ ਸਾਡੇ ਅਹੁਦੇਦਾਰ ਹੋਣ ਜਾਂ ਲੀਡਰ, ਉਹਨਾਂ ਨੂੰ ਚਾਹੀਦਾ ਹੈ ਕਿ ਜੋ ਵੀ ਲੋਕ ਦਿਲੋਂ ਲੋਕ ਭਲਾਈ ਵਿੱਚ ਲੱਗੇ ਹੋਏ ਨੇ, ਸਰਬੱਤ ਦੇ ਭਲੇ ਵਾਸਤੇ ਲੱਗੇ ਹੋਏ ਨੇ, ਲੋਕਾਂ ਦੀ ਸੇਵਾ ਕਰਨ ਵਾਸਤੇ ਲੱਗੇ ਹੋਏ ਨੇ, ਉਹਨਾਂ ਦਾ ਸਾਥ ਦਿੱਤਾ ਜਾਵੇ, ਨਾ ਕਿ ਉਹਨਾਂ ਦੇ ਕੰਮਾਂ ਦੇ ਵਿੱਚ ਅੜਚਣਾ ਪਾਈਆਂ ਜਾਣ। ਕਿਉਂਕਿ ਅਸੀਂ ਆਪ ਦਿਲੋਂ ਕੰਮ ਕਰਨ ਵਾਲਿਆਂ ਦਾ ਮਨ ਉਦੋਂ ਤੋੜ ਦਿੰਦੇ ਹਾਂ ਜਦੋਂ ਅਸੀਂ ਉਹਨਾਂ ਨੂੰ ਚੰਗੇ ਕੰਮ ਵੀ ਨਹੀਂ ਦਿਲੋਂ ਕਰਨ ਦਿੰਦੇ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਵਿੱਚ ਅੜਚਣਾ ਪੈਦਾ ਕਰ ਦਿੰਦੇ ਹਾਂ। ਤੇ ਸਾਰੇ ਸਮਾਜ ਨੂੰ ਵੀ ਚਾਹੀਦਾ ਹੈ, ਸਾਰੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਅਜਿਹੇ ਲੋਕਾਂ ਦਾ ਵੱਧ ਚੜ੍ਹ ਕੇ ਸਾਥ ਦਿੱਤਾ ਜਾਵੇ ਜੋ ਸਮਾਜ ਦੇ ਹਿੱਤਾਂ ਵਾਸਤੇ ਸਮਰਪਿਤ ਨੇ, ਜੋ ਲੋਕ ਭਲਾਈ ਵਾਸਤੇ ਸਮਰਪਿਤ ਨੇ, ਜੋ ਸਰਬੱਤ ਦੇ ਭਲੇ ਵਾਸਤੇ ਸਮਰਪਿਤ ਨੇ। ਤੇ ਜੇਕਰ ਅਜਿਹਾ ਮੁਖੌਟਾ ਪਾ ਕੇ ਕੋਈ ਬਿਜ਼ਨਸ ਚਲਾ ਰਿਹਾ ਹੈ ਜਾਂ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ, ਤਾਂ ਉਹਨਾਂ ਨੂੰ ਵੀ ਬੇਨਕਾਬ ਕਰਨਾ ਸਾਡਾ ਆਪਣਾ ਹੀ ਫਰਜ਼ ਬਣਦਾ ਹੈ। ਤੇ ਉਮੀਦ ਅਸੀਂ ਇਹੀ ਕਰਦੇ ਹਾਂ ਕਿ ਪੁਲਿਸ ਅਤੇ ਪ੍ਰਸ਼ਾਸਨ ਅੱਗੇ ਤੋਂ ਅਜਿਹੇ ਲੋਕਾਂ ਦਾ ਸਾਥ ਦੇਵੇਗਾ, ਨਾ ਕਿ ਉਹਨਾਂ ਨੂੰ ਤੰਗ ਕਰੇਗਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਹਾਂਜੀ ਵੀਰੋ, ਮੈਂ ਲਾਈਵ ਹੋਇਆ ਤੁਹਾਡੇ ਨਾਲ ਦੁਬਾਰਾ ਇੱਕ ਵਾਰ। ਇਹ ਐਸਐਚਓ ਸਾਹਿਬ ਨੇ ਇਹ ਭਾਜੀ ਗੱਡੀ ਸਿਟੀ ਥਾਣੇ ਚੋਂ ਸਾਡੇ ਹਸਪੀਟਲ ਗਏ ਔਰ ਦੋ ਉੱਥੇ ਲੋਕਾਂ ਨੂੰ ਚੁੱਕ ਲਿਆਏ ਨੇ। ਇਹ ਐਸਐਚਓ ਸਾਹਿਬ ਨੇ, ਇਹ ਰਵਿੰਦਰ ਸਿੰਘ ਐਸਐਚਓ ਸਾਹਿਬ ਨੇ। ਹੁਣ ਇਹਨਾਂ ਨੂੰ ਭਾਵੇਂ ਬੁਰਾ ਲੱਗਦਾ ਏ, ਪਰ ਅਸੀਂ ਆਵਾਮ ਨੇ ਆਪਣੀ ਗੱਲ ਰੱਖਣੀ ਹੁੰਦੀ ਆ ਲੋਕਾਂ ਸਾਹਮਣੇ ਆ।
ਡਿਊਟੀ ਕਰ ਰਹੇ ਆ।
ਔਰ ਇਹਦੇ 'ਚ ਇਹ ਆ ਕਿ ਪੰਜਾਬ ਦਾ ਸਭ ਤੋਂ ਵੱਡਾ ਹਸਪੀਟਲ ਗਰੀਬਾਂ ਲਈ ਬੰਦ ਰਿਹਾ, ਔਰ ਇਹਨਾਂ ਲੋਕਾਂ ਨੇ ਬਣਾਉਣਾ ਕੀ ਹੈ? ਮਤਲਬ ਇਹਨਾਂ ਬਣਾਉਣਾ ਤੇ ਹੈ ਨਹੀਂ, ਤੇ ਉੱਤੋਂ ਮਤਲਬ ਅਸੀਂ ਨਹੀਂ ਗੱਡੀ ਜਾਣ ਦੇਣੀ ਭਾਜੀ, ਅਸੀਂ ਨਹੀਂ ਗੱਡੀ ਜਾਣ ਦੇਣੀ। ਸਾਡੇ ਉੱਤੋਂ ਦੀ ਲੈ ਜਾਓ ਕੱਢ ਕੇ, ਗੱਡੀ ਉੱਤੋਂ ਦੀ ਲੈ ਜਾਓ ਕੱਢ ਕੇ। ਇਹ ਹਾਲਾਤ ਨੇ ਵੀਰੋ, ਸਾਰਾ ਦਿਨ ਮਰੀਜ਼ਾਂ 'ਚ ਖੱਪ ਜੀਦਾ ਵਾ, ਇਹ ਲੋਕ ਸਾਨੂੰ ਸਲਾਹ ਦਿੰਦੇ ਨੇ।
ਭਾਜੀ ਬੰਦੇ ਹਿਸਾਬ ਕਰਨ ਵਾਸਤੇ ਬਿਠਾਏ ਆ ਉਹਨੂੰ।
ਇਹਦੇ ਮੇਰੇ ਹਸਪੀਟਲ ਦੇ ਵਿੱਚੋਂ ਬੰਦੇ ਚੁੱਕ ਲਿਆਏ ਨੇ। ਹਾਂਜੀ, ਔਰ ਹਸਪੀਟਲ ਉਹਨਾਂ ਬੰਦਿਆਂ ਦੀ ਮੈਂ ਤੁਹਾਨੂੰ ਇਹ ਕਹਿਣ ਦੇ ਬੰਦੇ ਬਿਠਾਏ ਨੇ, ਉਹ ਬੰਦਿਆਂ ਨੂੰ ਪੁੱਛੋ, ਪੁੱਛੋ ਉਹਨਾਂ ਬੰਦਿਆਂ ਨੂੰ, ਉਹਨਾਂ ਨੂੰ ਪੁੱਛੋ।
ਤੁਸੀਂ ਹਿਸਾਬ ਮੈਨੂੰ ਦੱਸੋ ਹਿਸਾਬ ਤੁਸੀਂ ਦੱਸੋ।
ਆਓ ਆਓ ਆਓ, ਜੇ ਤੁਸੀਂ ਸੱਚੇ ਜੇ ਤੇ ਆਓ 2 ਮਿੰਟ, ਜੇ ਤੁਸੀਂ ਸੱਚੇ ਜੇ ਤੇ ਆਓ।
ਆਓ ਆਓ, ਕੋਈ ਗੱਲ ਮੈਂ ਐਸਐਸਪੀ ਸਾਹਿਬ ਨਾਲ ਕਰ ਲਓ।
ਮੈਨੂੰ ਦੱਸੋ ਕਿ ਮੈਂ ਤੁਹਾਨੂੰ ਕੀ ਕਿਹਾ ਸੀਗਾ ਉੱਥੇ ਵੀ ਹਿਸਾਬ ਕਿਤਾਬ ਕਰਨਾ।
ਤੁਸੀਂ ਆਖਿਆ ਹਿਸਾਬ ਕਰਨਾ ਵੀ ਤੁਹਾਨੂੰ, ਤੁਸੀਂ ਗਨਮੈਨ ਸਾਡੇ ਤੇ ਲਾਤਾ ਸੀ। ਤੁਸੀਂ ਆਖਿਆ ਵੀ ਜਦੋਂ ਮੇਰਾ ਹਿਸਾਬ ਨਿਬੜ ਗਿਆ ਤੁਹਾਨੂੰ ਫਿਰ 420 ਦਾ ਪਰਚਾ ਕਰਾਵਾਂਗਾ।
ਮੈਂ ਹਿਸਾਬ ਕਿਤਾਬ ਕਲੀਅਰ ਕਰਨਾ, ਮੈਨੂੰ ਰੇਟ ਵਿੱਚ ਕੋਈ ਫਰਕ ਲੱਗ ਰਿਹਾ।
ਆਹੋ ਆਹੋ, ਤੇ ਸਾਨੂੰ ਉਹੀ ਫੜ ਕੇ ਬੰਨ ਕੇ ਉਹੀ ਸਾਨੂੰ ਬਹਾਇਆ ਹੋਇਆ ਸੀ ਭਾਈ ਸਾਨੂੰ ਉੱਥੇ ਹੀ, ਬਸ ਹੋਰ ਤਾਂ ਕੁਝ ਨਹੀਂ।
ਇਸ ਤੋਂ ਇਲਾਵਾ ਕੁਝ ਕਿਹਾ ਤੁਹਾਨੂੰ ਉੱਥੇ? ਤੁਹਾਨੂੰ ਮੈਂ ਕਿਹਾ ਕਿ ਮੈਂ ਤੁਹਾਨੂੰ ਮਤਲਬ ਵੀ ਮੈਂ ਆਪਣਾ ਹਿਸਾਬ ਕਿਤਾਬ ਕਲੀਅਰ ਕਰਨਾ ਤੁਹਾਡੇ ਨਾਲ।
ਭਾਜੀ, ਮੈਂ ਤੁਹਾਨੂੰ ਉਹ ਵੀ ਗੱਲ ਕੀਤੀ ਸੀ ਨਾ, ਮੇਰੀ ਨਾ ਲੈਕਚਰ ਮੇਰੀ ਗੁੜੀਆ ਨੇ ਹਾਰਪਿਕ ਪੀ ਲਿਆ ਸੀ, ਮੈਂ ਨਾ ਥੋੜੀ ਦਿੱਕਤ ਆ ਰਹੀ ਸੀ, ਮੈਂ ਇਕੱਲਾ ਨਹੀਂ ਮੈਂ।
ਨਹੀਂ ਨਹੀਂ, ਤੁਹਾਨੂੰ ਮੈਂ ਕੀ ਕਿਹਾ ਵੀ ਹਿਸਾਬ ਕਰਨਾ, ਉਹ ਹਿਸਾਬ ਤੇ ਅਸੀਂ ਕਰਨਾ ਹੀ ਹੈ ਨਾ, ਮਤਲਬ ਹਿਸਾਬ ਤੇ ਗੱਦਿਆਂ ਦਾ ਕਰਨਾ ਕਿ ਨਹੀਂ?
ਅਸੀਂ ਬੈਠੇ ਹਾਂ।
ਹਾਂਜੀ, ਇਹ ਕਿਸੇ ਕੰਪਨੀ ਕੋਲ ਗੱਦੇ ਲਏ ਗਏ ਤੇ ਉਹ ਹਿਸਾਬ ਕਿਤਾਬ 'ਚ ਫੇਰ ਆ ਗਿਆ ਔਰ ਪੁਲਿਸ ਮੇਰੇ ਹਸਪੀਟਲ 'ਚ ਗਈ ਆ। ਗਰੀਬ ਦੀਨ ਦੁਖੀ ਬੇਸਹਾਰੇ ਲੋਕਾਂ ਵਾਸਤੇ ਹਸਪੀਟਲ ਬਣਾ ਰਹੇ ਆ ਔਰ ਇਹ ਹਾਲਾਤ ਨੇ ਵੀਰਿਓ, ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਔਰ ਪੁਲਿਸ ਨੇ ਜਾ ਕੇ ਛਾਪਾ ਮਾਰਿਆ ਔਰ ਇਹ ਬੰਦੇ ਨਜਾਇਜ਼ ਚੁੱਕੇ ਨੇ।
ਮੇਰੀ ਗੱਲ ਸੁਣੋ, ਕਹਿੰਦੇ ਬਹਿ ਕੇ ਹਿਸਾਬ ਕਰ ਲਓ।
ਨਹੀਂ ਨਹੀਂ ਭਾਜੀ, ਸਾਡੇ ਹਸਪੀਟਲ ਤੋਂ ਆਉਣ ਦਾ ਮਤਲਬ ਇਹ ਅਸੀਂ ਕੋਈ ਚੋਰ ਆ, ਕੋਈ ਡਾਕੂ ਆ ਅਸੀਂ? ਮਤਲਬ ਅਸੀਂ ਕੋਈ ਚੋਰ ਡਾਕੂ ਆ?
ਕਹਿੰਦੇ ਆ ਕਿ ਬਹਿ ਕੇ ਹਿਸਾਬ ਕਰ ਲਓ ਬੰਦਿਆਂ ਨੂੰ।
ਇੱਕ ਸਾਰਾ ਦਿਨ ਖੱਪ ਜੀਦਾ ਮਰੀਜ਼ਾਂ ਦੇ ਵਿੱਚ, ਉਲਟਾ ਇਹਨਾਂ ਨੂੰ ਸਗੋਂ ਸਾਨੂੰ ਆ ਕੇ ਸਗੋਂ ਸਨਮਾਨ ਕਰਨ ਦੀ ਬਜਾਏ ਆ ਗੱਡੀ ਥਾਣੇ ਦੇ ਬਾਹਰ ਖਿਲਾਰੀ, ਹਸਪੀਟਲ ਦੇ ਬਾਹਰ। ਇਹਨਾਂ ਦੇ ਮੁਲਾਜ਼ਮ ਸਾਡੇ ਕੋਲ ਇਲਾਜ ਕਰਾਉਂਦੇ ਨੇ, ਕਈ ਇਹਨਾਂ ਦੇ ਮੁਲਾਜ਼ਮ ਆਉਂਦੇ ਨੇ ਜਿਨ੍ਹਾਂ ਦੇ ਮੈਂ ਪੈਸੇ ਦੇ ਦੇ ਕੇ ਇਲਾਜ ਕਰਾਉਂਦਾ। ਔਰ ਇਹ ਵੀਰੋ ਜੇ ਸਾਡੇ ਵਰਗੇ ਬੰਦਿਆਂ ਨਾਲ ਇਦਾਂ ਹੋਣ ਡਿਆ ਤੇ ਆਮ ਗਰੀਬਾਂ ਨਾਲ ਲੋਕ ਕੀ ਕਰਦੇ ਹੋਣਗੇ? ਮੈਂ ਤਾਂ ਵੀ ਭਾਈ ਸਾਹਿਬ ਨਸ਼ਿਆਂ ਵਾਲਿਆਂ ਨੂੰ ਫੜੋ, ਜੇ ਕੁਝ ਕਰਨਾ ਤਾਂ ਨਸ਼ੇ ਤਸਕਰਾਂ ਨੂੰ ਫੜੋ ਜਾ ਜਾ ਕੇ।
ਹਲੋ ਵਿਜੇ ਭਾਜੀ, ਇੱਥੇ ਆਓ ਮਿੰਟੋ ਮਿੰਟੀ।
ਉਤਰੋ ਗੱਡੀ ਚੋਂ ਯਾਰ, ਉਤਰੋ ਗੱਡੀ ਚੋਂ, ਕੋਈ ਵੀ ਸਾਫ਼ ਹੋ ਜਾਏ ਤੁਹਾਡੇ ਮਾਲਕ ਨਾਲ ਮੇਰੀ ਗੱਲ।
ਆ ਮੇਰੇ ਘਰ ਦੇ ਥੱਲੇ ਜਰਾ ਗੱਬੀ ਆਇਓ। ਗੁੱਗੂ ਵੀਰ ਦਾ ਯਾਰ, ਗੁੱਗੂ ਵੀਰ ਦਾ ਤਾਂ ਬੰਦਾ ਹੈ।
ਆਓ ਸਾਡੇ ਕੰਮ ਆਓ ਮੇਰਾ ਵੀਰ,
ਆ ਇੱਥੇ ਮੇਰੇ ਘਰ ਦੇ।
ਉਤਰੋ ਤੁਸੀਂ। ਤੁਹਾਡੇ ਮਾਲਕ ਨਾਲ ਮੇਰੀ ਗੱਲ ਨਹੀਂ ਕਰਾਓ, ਮੇਰੀ ਗੱਲ ਦੁਬਾਰਾ ਉਹਨਾਂ ਨਾਲ।
ਸਾਡੀ ਗੱਲ ਅੱਧਾ ਘੰਟਾ ਪਹਿਲਾਂ ਹੀ ਹੋ ਗਈ ਆ ਤੁਹਾਡੇ ਨਾਲ, ਕੋਈ ਗੱਲ ਨਹੀਂ। ਇਹ ਵੀਰਿਓ ਹਾਲਾਤ ਨੇ, ਸਾਡਾ ਦੇਸ਼ ਆ। ਆਂਦੇ ਨੇ ਕਿ ਇੱਥੋਂ ਦੀ ਨਸ਼ਾ ਖਤਮ ਕਰਨਾ, ਇੱਥੋਂ ਦੀ ਕਰਪਸ਼ਨ ਖਤਮ ਕਰਨੀ ਆ। ਹੈ ਆ ਇਹ ਲੋਕ ਸਾਡੇ ਵਰਗੇ ਲੋਕਾਂ ਨੂੰ ਜੇ ਇਦਾਂ ਤੰਗ ਕਰਦੇ ਨੇ ਤੇ ਆਮ ਗਰੀਬਾਂ ਦਾ ਇੱਥੇ ਕੀ ਕਰਦੇ ਹੋਣਗੇ?
ਨਹੀਂ ਤੁਸੀਂ ਜਾਓ,
ਹੈ ਆਹੋ, ਇਹ ਬਟਾਲਾ ਪੁਲਿਸ, ਬਟਾਲੇ ਪੁਲਿਸ ਦਾ ਮਤਲਬ ਇਹ ਹਾਲ ਆ।
ਕਰਨਾ ਵੀ ਨਹੀਂ ਉਹਨਾਂ ਨਾਲ। ਚਲੋ ਹਲੋ, ਹਾਂਜੀ ਹਾਂਜੀ, ਮੈਂ ਕਿਹਾ ਤੁਹਾਨੂੰ ਆਉਣਾ ਪੈਣਾ 5 ਮਿੰਟ ਆਓ ਯਾਰ, ਆਜੋ ਖਿੱਚ ਕੇ ਲਿਆਇਓ।
ਹਾਂ, ਇਹ ਗੱਡੀ ਹੁਣ ਇੱਥੇ ਆਪਾਂ ਅੱਗਿਓਂ ਡੱਗੀ, ਸਾਡਾ ਹੱਕ ਬਣਦਾ ਵਾ, ਅਸੀਂ ਆਵਾਮ ਆ। ਕਰੋ ਇਹਨਾਂ ਨੇ ਜਿਹੜਾ ਮੇਰੇ ਤੇ ਪਰਚਾ ਕਰਨਾ ਕਰ ਦੇਣ। ਅੱਗੇ ਵੀ ਝੂਠੇ ਪਰਚੇ ਮੇਰੇ ਤੇ ਇਹਨਾਂ ਕਈ ਕੀਤੇ ਨੇ। ਇਹ ਹੁਣ ਆਓ ਵੀਰਿਓ, ਆਹ ਨਵਾਂ ਕਰਤੂਤ ਵੇਖੋ ਹੁਣ। ਆਹ ਦੇਖੋ, ਆਹ ਗੱਡੀ ਸਾਡੀ ਆ, ਆਹ ਮੇਰੇ ਜਿਹੜੇ ਸਟਾਫ ਮੈਂਬਰ ਨੇ ਉਹਨਾਂ ਦੀ ਗੱਡੀ ਆ, ਔਰ ਇਹਨੂੰ ਹੁਣ ਇਹਦੀਆਂ ਫੋਟੋਆਂ ਲਾਉਣ ਡਏ ਨੇ ਅਗਲੇ ਬੰਨੇ। ਆਹ ਫੋਟੋਆਂ ਲਾਉਂਦੇ ਪਏ ਨੇ। ਪਰਚਾ ਕਰਨਾ ਭਾਜੀ, ਪਰਚਾ ਇੰਨਾ ਟਾਈਮ ਤੇ ਲਾਉਂਦੇ ਜੇ ਕੱਟੋ ਪਰਚਾ। ਉਹ ਮੈਂ ਜਿਹਨਾਂ ਕੋਲੋਂ ਜਾਣ ਲਈ ਤਿਆਰ ਆ, ਇਹਨਾਂ ਪਰਚਿਆਂ ਲਈ ਵੀ ਸੱਚ ਦੀ ਖਾਤਰ ਮਰਨ ਲਈ ਤਿਆਰ। ਪੂਰੇ ਤਸਕਰਾਂ ਦੇ ਪੰਜਾਬ ਦੇ ਨਾਂ ਲਿਖੇ ਸੀਗੇ, ਉਜਾਗਰ ਕੀਤੇ ਸੀ, ਤੇ ਤੁਹਾਡੀ ਪੁਲਿਸ ਤੋਂ ਮੈਨੂੰ ਧਮਕੀਆਂ ਦਿੰਦੀ ਵੀ ਕਿਉਂ ਲਿਖਦਾ ਹੈਂ। ਆਹ ਗੱਡੀ ਵਾਲੇ ਤੋਂ ਪਰੇ ਕਰ, ਫੌਜੀ ਕਿੱਥੇ ਆ?
ਆਪਾਂ ਬਹਿ ਕੇ ਹਿਸਾਬ ਕਰ ਲਈਏ।
ਆ ਗੱਡੀ ਅੱਗੇ ਪਰੇ ਕਰ ਲੈ ਯਾਰ, ਅੱਗੇ ਜੋ ਆਪਣੀ ਰਾਹ ਤੇ ਗੱਡੀ ਪਰੇ ਕਰ, ਉੱਥੋਂ ਜੋ ਮਰਜ਼ੀ ਕਰਦੇ ਜਾਣ।
ਹੈਲੋ, ਹਾਂਜੀ ਅਵਤਾਰ ਵੀਰ। ਹਾਂਜੀ ਹਾਂਜੀ,
ਭਾਜੀ ਕੋਈ ਗੱਲ ਥੋੜਾ ਬਣਦੀ ਆ ਇਹ।
ਨਹੀਂ, ਤੂੰ ਸਾਡਾ ਭਰਾ ਆ ਵੇ, ਉਹ ਤੇਰੀ ਸ਼ਾਬਾਸ਼, ਉਹ ਤੇਰੀ ਸ਼ਾਬਾਸ਼,
ਇੱਕ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਭੈਣ ਚੋ ਮਰੀਜ਼ਾਂ ਦੀ ਖਪਣ ਡੇ ਆ। 14 ਕਰੋੜ ਦਾ ਹਸਪਤਾਲ ਬਣਾਤਾ ਪੰਜਾਬ ਦਾ ਸਭ ਤੋਂ ਵੱਡਾ, ਫਿਰ ਵੀ ਤੁਸੀਂ ਲੋਕ ਸਾਨੂੰ ਏਦਾਂ ਪਰੇਸ਼ਾਨ ਕਰਦੇ ਜੇ।
ਤੇਰੀ ਸ਼ਾਬਾਸ਼। ਨਹੀਂ, ਤੈਨੂੰ ਪਰੇਸ਼ਾਨ ਨਹੀਂ ਕਰਦੇ।
ਮੇਰੇ ਉੱਥੇ ਸਟਾਫ ਮੈਂਬਰ ਨੇ, ਕੁੜੀਆਂ ਲੈਬ ਦੇ ਵਿੱਚ ਕੰਮ ਕਰਨ ਡੀਆਂ ਨੇ, ਉਹਨਾਂ ਵਿਚਾਰੀ ਕੀ ਉਹਨਾਂ ਦਾ ਅਸਰ ਆਏਗਾ। ਹੁਣ ਉੱਥੇ ਫੀਮੇਲ ਸਟਾਫ ਆ, ਕੁੜੀਆਂ ਨੇ, ਡਾਕਟਰ ਨੇ, ਉਹਨਾਂ ਡਾਕਟਰਾਂ ਤੇ ਕੀ ਅਸਰ ਹੋਇਆ ਹੋਏਗਾ?
ਇਹਨੂੰ ਰਹਿਣ ਦੇ, ਬੰਦ ਕਰ ਲੈ ਯਾਰ।
ਵਿਜੇ ਭਾਜੀ ਆਜੋ ਆਜੋ। ਉਹ ਕੋਈ ਨਹੀਂ, ਸਾਹਿਬ ਹੀ ਉਹ ਕਿਤੇ ਹਿਸਾਬ ਕਰਨ ਨੂੰ ਮੁੰਡੇ ਬੁਲਾਏ, ਉਹ ਇਹਨਾਂ ਨੇ ਕਿਤੇ ਬਿਠਾ ਕੇ ਲਿਆਂਦੇ ਕਿਤੇ ਗੱਡੀ 'ਚ ਉਹਨਾਂ ਦੇ ਹਸਪੀਟਲ
ਇਹ ਬੰਦੇ ਨੇ ਇੱਧਰ ਆਓ ਦੋ ਮਿੰਟ ਵੀਰੇ, ਗੱਲ ਸੁਣੋ ਦੋ ਮਿੰਟ। ਨਾ ਸਾਡੇ ਵੱਲ ਦੀ ਗੱਲ ਕਰਨੀ, ਨਾ ਤੁਸੀਂ ਕਿਸੇ ਦੀ ਗੱਲ ਕਰਨੀ, ਇੱਧਰ ਆ ਕੇ ਗੱਲ ਸੁਣੋ। ਗੱਦਿਆਂ ਦੇ ਵਿੱਚ ਹਿਸਾਬ ਕਿਤਾਬ ਹੋਇਆ ਸੀ ਨਾ ਕਿ ਪੈਸੇ ਦਾ ਫਰਕ ਨਿਕਲਣ ਡਿਆ।
ਰਵਿੰਦਰ ਐਸਐਚਓ ਨਵੇਂ ਆਏ ਨਾ, ਰਵਿੰਦਰਪਾਲ ਸਿੰਘ।
ਤੁਸੀਂ ਮੈਨੂੰ ਕਿਹਾ ਵੀ ਗੱਦੇ ਦਾਨ ਕਰਨੇ, ਮੈਂ ਕਿਹਾ ਵੀ ਯਾਰ ਦਾਨ ਕੀ ਕਰਨੇ ਤੇ ਪੈਸੇ ਬੜੇ ਫਰਕ ਨਿਕਲੇ ਇੰਨਾ ਹੀ ਨਾ।
ਉਹ ਮੁੰਡੇ ਕੋ ਪਟਿਆਲੇ ਕੰਮ ਕਰਨ ਆਏ ਸੀ, ਉਹਨਾਂ ਨੇ ਕਿਤੇ ਬਹਿ ਕੇ ਹਿਸਾਬ ਕਰਨ ਦੇ ਹੋਣੇ ਆ ਤੇ ਇਹਨਾਂ ਨੇ ਬਿਠਾ ਲਿਆਂਦੇ।
ਤੁਹਾਨੂੰ ਮੈਂ ਕੀ ਕਿਹਾ ਵੀ ਹਿਸਾਬ ਕਿਤਾਬ ਕਲੀਅਰ ਕਰਕੇ ਜੋ ਹੋਏਗਾ ਮੈਂ ਕਿਰਾਇਆ ਤੱਕ ਵੀ ਦੇ ਕੇ ਭੇਜਾਂਗਾ, ਮੈਨੂੰ ਹਿਸਾਬ ਕਿਤਾਬ ਕਲੀਅਰ ਕਰ ਲੈ।
ਚੱਲ ਜਾਓ। ਤੁਸੀਂ ਇਹ ਗੱਲ ਕਹੀ ਸੀ ਵੀ ਬਹਿ ਜਾਓ ਇੱਥੇ ਵੀ, ਇੱਥੇ ਜੇ ਤੁਹਾਡੇ 420 ਦਾ ਪਰਚਾ ਪੈ ਜਾਏਗਾ।
ਲੈ
ਪਾਜੇਗਾ ਮਤਲਬ ਵੀ ਉਹ ਪਾਵਾਂ ਨਹੀਂ, ਪਰਚਾ ਇਹਨਾਂ ਨੇ ਕਰਨਾ ਸੀ, ਇਹਨਾਂ ਕੋਈ ਜਾਣਾ ਸੀ ਅਸੀਂ। ਪਰ ਪਹਿਲਾਂ ਮੈਂ
ਨਹੀਂ ਸਰ, ਚਲੋ
ਉਹ ਯਾਰ ਚੱਲ, ਕੋਈ
ਕਿਹਾ ਵੀ ਹਿਸਾਬ ਕਿਤਾਬ ਕਰਨਾ ਕਲੀਅਰ।
ਸਰ, ਅਸੀਂ ਮੈਂ ਤਾਂ ਮਾਲਕ ਨਾਲ ਵੀ ਗੱਲ, ਸਰ ਜੀ, ਮੈਂ ਮਾਲਕ ਨਾਲ ਵੀ ਗੱਲ ਕੀਤੀ, ਜੋ ਵੀ ਨਾ ਹਿਸਾਬ ਹੈਗਾ ਭਾਜੀ, ਗੁਰਤੇਜ ਭਾਜੀ ਨਾਲ ਹਿਸਾਬ ਕਰ ਲਓ ਆਪਣਾ ਜੋ ਵੀ ਹੈਗਾ।
ਵੀ ਬਹਿ ਆਪਣਾ ਬਹਿ ਕੇ ਕੋਈ ਜਿਹੜਾ ਹੱਲ
ਨਹੀਂ, ਤੁਹਾਨੂੰ ਮੈਂ ਕਿਹਾ ਨਹੀਂ ਕਿ ਹਿਸਾਬ ਕਿਤਾਬ ਕਲੀਅਰ ਕਰਨਾ ਪਹਿਲਾਂ।
ਹੈਲੋ।
ਭਾਈ ਆਪਾਂ ਉਹੀ ਤਾਂ ਗੱਲ ਕਰ ਰਹੇ ਹਾਂ ਵੀ ਹਿਸਾਬ ਭਾਈ ਤਾਂ ਮੈਂ ਤੇਰੇ ਫੋਨ ਤੇ ਗੱਲ ਕਰ ਰਿਹਾ, ਮੈਂ ਕਿਹਾ ਭਾਈ ਦਾ ਹਿਸਾਬ ਨਹੀਂ ਭਾਈ, ਨਹੀਂ ਨਹੀਂ ਭਾਈ, ਨਹੀਂ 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 ਚਾਚੂ ਜੀ,
ਹੁਣ ਤੁਸੀਂ ਲੋਕਾਂ ਨੂੰ ਲੁੱਟੋਗੇ ਤੇ ਫਿਰ ਤੁਹਾਡੇ ਤੇ ਮਤਲਬ ਕੀ ਉੱਥੇ ਅਸੀਂ ਤੁਹਾਨੂੰ ਹਿਸਾਬ ਤੇ ਕਰਨਾ ਹੀ ਹੈ ਨਾ ਤੁਹਾਡੇ ਨਾਲ। ਹਨਾ, ਕਿਹੜੀ ਫਰਮ ਆ ਤੁਹਾਡੀ?
ਕੋਈ ਵੀ ਕੰਮ ਹੈ ਯਾਰ ਤਰੀਕ, ਅਸੀਂ ਵੀ ਇੱਥੇ ਰਹਿਣਾ, ਤੂੰ ਵੀ ਇੱਥੇ ਰਹਿਣਾ।
ਕੀ ਫਰਮ ਆ ਤੁਹਾਡੀ?
ਭਾਈ ਟੀਜੀ ਫਰਨੀਚਰ ਆਈ, TG furniture Patiala.
ਹੈ TG furniture Patiala, TG furniture ਵੀਰਿਓ ਪਟਿਆਲਾ। ਇਹ ਉਹਦੇ ਬੰਦੇ ਆਏ ਨੇ, 100 ਗੱਦਾ ਦਾਨ ਕਰਨ ਦੀ ਗੱਲ ਕੀਤੀ ਸੀ, ਪਰ ਇੱਧਰ ਹੁਣ ਤੁਸੀਂ ਦੇਖ ਲਓ ਕੀ ਹੋ ਰਿਹਾ ਇੱਥੇ।
ਹੈ। ਉੱਤੋਂ ਐਸਐਸਪੀ ਸਾਹਿਬ ਨੂੰ ਫੋਨ ਕਰਤਾ ਔਰ ਵੀ ਉਹ ਬੰਦੇ ਸਾਡਿਆਂ ਨੂੰ ਮਤਲਬ ਧੱਕੇ ਨਾਲ ਬਿਠਾ ਲਿਆ। ਇੱਕ ਬੰਦਾ ਰੋਜ਼ ਦਾ 3 ਲੱਖ ਰੁਪਈਆ ਵੰਡਣ ਡਿਆ ਸਮਾਜ 'ਚ, ਪਰ ਉਹ ਬੰਦਾ ਜਿਹੜਾ ਵਾ ਉਹ ਇੱਥੇ ਧੱਕੇ ਨਾਲ ਇਹਨਾਂ ਬੰਦਿਆਂ ਨੂੰ ਬਿਠਾ ਲਏਗਾ। ਔਰ ਇਹ ਜਿਹੜੇ ਅਫਸਰ ਨੇ, ਇਹਨਾਂ ਨੇ ਸਾਨੂੰ ਮਤਲਬ ਸਾਬਸ ਦੇਣੀ ਹੁੰਦੀ ਆ ਕਿ ਤੁਸੀਂ ਵਧੀਆ ਗਰੀਬਾਂ ਦੀ ਮਦਦ ਕਰਨ ਦੇ ਜੇ। ਇਹ ਇੱਥੇ ਆ ਕੇ ਗੱਡੀਆਂ 'ਚ ਮੇਰੇ ਹਸਪੀਟਲ 'ਚ ਜਾ ਕੇ ਉੱਥੇ ਕੁੜੀਆਂ ਦਾ ਸਟਾਫ, ਲੇਡੀ ਸਟਾਫ, ਡਾਕਟਰ ਸਾਰਿਆਂ ਦੇ ਸਾਹਮਣੇ ਗੱਡੀ ਦੇ ਵਿੱਚ ਬੰਦੇ ਬਿਠਾ ਕੇ ਆਉਂਦੇ ਨੇ।
ਨਹੀਂ ਤੇ ਅਸੀਂ ਤੇ ਹੁਣ ਵੀ ਕਹਿੰਦੇ ਵੀ ਤੇਰਾ ਕੰਮ ਬਹੁਤ ਵਧੀਆ। ਹੈਲੋ।
ਕਰ ਦੋ ਫਿਨਿਸ਼ ਸਕਰੀਨ।
ਈਸਾ ਨਗਰ, ਈਸਾ ਨਗਰ, ਆਰਡੀ ਕੋਟ ਵਾਲੀ ਗਲੀ।